ਹਾਂਜੀ, ਇਹ ਵਾਲੇ ਹੋਣਗੇ ਜੀ ਪਿਓਰ ਨੈਚੁਰਲ ਕਰੇਪ ਦੇ ਉੱਤੇ ਸੂਟ ਬਣੇ ਹੋਣਗੇ। ਬਾਟਮ ਵਰਕ, ਬਾਜ਼ੂ ਵਰਕ, ਨਾਲ ਚਨੌਨ ਦਾ ਦੁਪੱਟਾ ਆਏਗਾ ਜੀ। ਫਰੰਟ ਦੇ ਉੱਤੇ ਸ਼ਰਟ ਦੇ ਉੱਪਰ ਫੁੱਲ ਇੰਬਰੋਇਡਰੀ ਆਏਗੀ। ਹੈਂਡ ਵਰਕ ਦੀ ਕਲੈਕਸ਼ਨ ਹੈ। ਪ੍ਰਾਈਸ ਮੈਂਸ਼ਨ ਕੀਤਾ ਹੋਇਆ। ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ। ਕਲਰ ਆਪਸ਼ਨ ਇਹਦੇ ਵਿੱਚ ਸਾਰੇ ਹੀ ਤੁਹਾਨੂੰ ਮਿਲ ਜਾਣਗੇ। ਕਲਰ ਬਹੁਤ ਹੀ ਜ਼ਿਆਦਾ ਸੋਹਣੇ ਬੁਟੀਕ ਸਟਾਈਲ ਸੂਟ ਬਣੇ ਹੋਏ ਨੇ ਹੈਂਡ ਵਰਕ ਦੇ ਨਾਲ, ਦੁਪੱਟੇ ਦੇ ਉੱਤੇ ਵੀ ਲੈਸ ਲੱਗੀ ਹੋਈ ਹੈ। ਤੇ ਇਹ ਵਾਲੇ ਸੂਟ ਆਉਣਗੇ ਜੀ, ਪਿਓਰ ਚਨੌਨ ਦੀ ਸ਼ਰਟ ਆਏਗੀ, ਨਾਲ ਬਾਟਮ ਆਏਗੀ ਕਰੇਪ ਦੀ। ਸ਼ਰਟ ਦੇ ਉੱਪਰ sequence ਵਰਕ ਹੋਇਆ ਹੋਇਆ। ਆਪਾਂ ਅੱਗੇ ਬਨਾਰਸੀ ਦੇ ਵੀ ਸੂਟ ਐਡ ਕੀਤੇ ਹੋਏ ਆ, ਇਸ ਲਈ ਵੀਡੀਓ ਸਕਿਪ ਨਾ ਕਰਿਓ ਜੀ। ਇਹਦੇ ਵਿੱਚ ਡਿਜ਼ਾਈਨਿੰਗ ਬਹੁਤ ਤੁਹਾਨੂੰ ਮਿਲ ਜਾਏਗੀ। ਤੁਸੀਂ ਆਪਣੀ ਚੁਆਇਸ ਦੀ ਇਹਦੇ ਨਾਲ ਬਾਟਮ ਲਗਵਾ ਸਕਦੇ ਹੋ। ਢਾਈ ਢਾਈ ਮੀਟਰ ਦੀ ਕੱਟ ਰਹੇਗੀ ਜੀ। ਪ੍ਰਾਈਸ ਸਾਰਿਆਂ ਦਾ ਮੈਂਸ਼ਨ ਕੀਤਾ ਹੋਇਆ ਹੈ। ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਇਹਨਾਂ ਦੀ। ਇਹ ਵਾਲੇ ਸੂਟ ਵਿਦਆਊਟ ਦੁਪੱਟਾ ਹੁੰਦੇ ਨੇ ਜੀ। ਇਹਨਾਂ ਦਾ ਬਹੁਤ ਜ਼ਿਆਦਾ ਫੈਸ਼ਨ ਹੈ। ਇਹ ਵਾਲੇ ਸੂਟ ਅੱਜ ਕੱਲ੍ਹ ਲੋਕ ਜਾਗੋ ਤੇ ਵੀਅਰ ਕਰਦੇ ਨੇ। ਤੇ ਇਹ ਵਾਲੇ ਆਉਣਗੇ ਜੀ, ਬਨਾਰਸੀ ਡੋਲਾ ਸਿਲਕ ਦੀ ਸ਼ਰਟ ਹੈਗੀ, ਨਾਲ ਬਾਟਮ ਰਹੇਗੀ ਕਰੇਪ ਦੀ। ਬਨਾਰਸੀ ਦਾ ਵੀ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ ਚੱਲ ਰਿਹਾ। ਤੁਸੀਂ ਆਪਣੀ ਚੋਇਸ ਦੀ ਬਾਟਮ ਲਗਵਾ ਸਕਦੇ ਹੋ ਉਹਨਾਂ ਦੇ ਨਾਲ। ਪਾਰਟੀ ਵੇਅਰ ਸੂਟ ਨੇ, ਜਲਦੀ ਤੋਂ ਜਲਦੀ ਆਰਡਰ ਕਰ ਸਕਦੇ ਹੋ ਜੀ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਬਣੇ ਹੋਏ ਨੇ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਆਪਣੇ ਪੇਜ ਦੇ ਉੱਤੇ, ਤੇ ਐਡਰੈਸ ਐਂਡ ਪੇਮੈਂਟ ਪਹਿਲਾਂ ਹੀ ਸੈਂਡ ਕਰਨਾ ਪੈਂਦਾ ਜੀ। ਜੋ ਮੇਰਾ Watsup number ਹੈ, ਉਸੇ ਨੰਬਰ ਤੇ ਤੁਸੀਂ ਆਰਡਰ ਦੇ ਸਕਦੇ ਹੋ। ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਬੈਠ ਕੇ ਇਹ ਸੂਟ ਤੁਸੀਂ ਮੰਗਵਾ ਸਕਦੇ ਹੋ। ਸਟਿਚਿੰਗ ਵੀ ਆਪਾਂ ਕਰਦੇ ਹਾਂ ਜੀ। ਜਿਹੜੇ ਫੋਰਨ ਭੈਣਾਂ ਬੈਠੀਆਂ ਹੋਈਆਂ ਨੇ, ਉਹ ਸਟਿਚਿੰਗ ਵੀ ਕਰਵਾ ਸਕਦੀਆਂ ਨੇ। ਤੇ ਵਿਦਆਊਟ ਦੁਪੱਟਾ ਨੇ ਜੀ ਇਹ ਵਾਲੇ ਸੂਟ, ਤੇ ਜਲਦੀ ਤੋਂ ਜਲਦੀ ਆਰਡਰ ਕਰ ਸਕਦੇ ਹੋ। ਵੀਡੀਓ ਦੇਖਣ ਲਈ ਧੰਨਵਾਦ। Thank you so much.